ਨੇਹਾ, ਲੈ ਰੋਟੀ ਖਾ ਲੈ ਭੈਣੇ।
ਨਾ ਵੀਰੇ, ਮੈਨੂੰ ਭੁੱਖ ਨਹੀਂ ਹੈਗੀ, ਮੈਂ ਨਹੀਂ ਖਾਣੀ।
ਨਹੀਂ, ਰੋਟੀ ਤਾਂ ਖਾ ਲੈ।
ਨਹੀਂ ਵੀਰੇ, ਮੈਂ ਨਹੀਂ ਖਾਣੀ।
ਉਹ ਕੋਈ ਨਾ, ਫਤਿਹ ਜਮਾਂ ਠੀਕ ਹੈਗਾ, ਕੁਛ ਨਹੀਂ ਹੁੰਦਾ ਉਹਨੂੰ, ਪਰ ਤੂੰ ਰੋਟੀ ਖਾ ਲੈ।
ਬਸ ਧੀਏ, ਰੋ ਨਾ ਤੂੰ, ਹੈਂ? ਮੈਂ ਤੇਰੇ ਲਈ ਕੁਛ ਖਾਣ ਨੂੰ ਬਣਾਉਣੀ ਆ।
ਨਾ ਨਾ ਮਾਸੀ, ਬਸ ਮੈਂ ਚੱਲਦੀ ਆ।
ਨਾ ਨਹੀਂ ਧੀਏ, ਐਂ ਤੂੰ ਕੱਲੀ ਕਿਉਂ ਜਾਨੀ ਐ? ਮੈਂ ਤੇਰੇ ਨਾਲ ਜਾਊਂਗੀ।
ਭੈਣੇ, ਮੈਥੋਂ ਨਾ ਤੇਰੀ ਇਹ ਹਾਲਤ ਦੇਖੀ ਨਹੀਂ ਜਾਂਦੀ, ਪਰ ਮੈਂ ਵੀ ਕੀ ਕਰਾਂ, ਮੈਂ ਸਾਰੇ ਕਿਤੇ ਪਤਾ ਕਰ ਲਿਆ, ਫੋਨ ਕਰ ਕਰਕੇ ਪੁੱਛ ਲਿਆ।
ਵੀਰੇ, ਮੈਂ ਅਜਿਹਾ ਕੀ ਗੁਨਾਹ ਕੀਤਾ ਸੀ ਜਿਹੜਾ ਭਾਬੀ ਮੈਨੂੰ ਸਜ਼ਾ ਤੇ ਸਜ਼ਾ ਹੀ ਦੇਈ ਜਾਂਦੀ ਹੈਗੀ?
ਵਾਹਿਗੁਰੂ ਗੁਰੂ ਵਾਹਿਗੁਰੂ ਵਾਹਿ ਵਾਹਿਗੁਰੂ।
ਦੁਬਾਰੇ ਫੋਨ ਲਾ ਕੇ ਦੇਖਦੀ ਆ। ਵੀਰੇ, ਫੋਨ ਬੰਦ ਹੋਣ ਲੱਗ ਗਿਆ। ਹਾਏ, ਕਿਤੇ ਮੇਰੇ ਫਤਿਹ ਨੂੰ ਤਾਂ ਨਹੀਂ ਕੁਝ ਹੋ ਗਿਆ? ਵੀਰੇ, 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 ਕਿੱਥੇ ਆ ਤੂੰ?
ਨੇਹਾ ਨੂੰ ਕੀ ਹੋ ਗਿਆ ਹੁਣ? ਓਏ ਆ ਸੀ ਮੈਂ, ਕੀ ਹੋ ਗਿਆ?
ਵੀਰੇ, ਮੈਨੂੰ ਹੁਣ ਹੁਣੇ ਕਿਸੇ ਨੰਬਰ ਤੋਂ ਫੋਨ ਆਇਆ ਸੀਗਾ ਤੇ ਉਹਦੇ ਤੇ ਜਵਾਕ ਰੋਈ ਜਾਂਦਾ ਸੀ, ਮੈਨੂੰ ਲੱਗਦਾ ਆਪਣੇ ਹੀ ਫਤਿਹ ਸੀਗਾ।
ਕੀ ਕਹਿੰਦੇ ਸੀ?
ਲਾਈ।
ਲਾ ਕੇ ਨੀ ਦੇਖਿਆ ਦੁਬਾਰੇ?
ਵੀਰੇ, ਫੋਨ ਬੰਦ ਆਈ ਜਾਂਦਾ, ਕਿਤੇ ਆਪਣੇ ਫਤਿਹ ਨੂੰ ਤਾਂ ਨਹੀਂ ਕੁਝ ਹੋ ਗਿਆ? ਵੀਰੇ, ਫੋਨ ਲਾ ਕੇ ਦੇਖ ਦੁਬਾਰੇ।
ਇਹ ਤਾਂ ਬੰਦ ਆਈ ਜਾਂਦਾ ਨੇਹਾ।
ਵੀਰੇ, ਹੁਣ ਹੁਣ ਕੀ ਕਰਾਂ ਮੈਂ?
ਉਹ ਕੋਈ ਨਾ, ਕੁਛ ਨਹੀਂ ਹੁੰਦਾ ਫਤਿਹ ਨੂੰ, ਸਹੀ ਹੈ ਫਤਿਹ, ਠੀਕ ਹੈਗਾ, ਤੂੰ ਐਂ ਨਾ ਕਰ।
ਨਹੀਂ ਵੀਰੇ, ਮੈਨੂੰ ਨਹੀਂ ਪਤਾ, ਮੇਰੇ ਫਤਿਹ ਦਾ ਪਤਾ ਕਰਕੇ ਦੱਸ, ਮੈਂ ਨਹੀਂ।
ਨੇਹਾ, ਸਾਰੇ ਕਿਤੇ ਪਤਾ ਕਰ ਲਿਆ, ਹੁਣ ਕਿੱਥੇ ਦੱਸ ਜਾਵਾਂ ਮੈਂ?
ਵੀਰੇ, ਐ ਭਾਬੀ ਫਿਰ ਕਿੱਥੇ ਭਾਗੀ?
ਕੀ ਪਤਾ ਹੁਣ ਕਿੱਧਰ ਗਈ ਹੈ, ਸਾਰੇ ਕਿਤੇ ਪਤਾ ਫੋਨ ਕਰਕੇ ਪੁੱਛ ਲਿਆ, ਜਾ ਕੇ ਦੇਖ ਲਿਆ, ਕੁਛ ਨਹੀਂ ਪਤਾ ਲੱਗਿਆ ਉਹਦਾ।
ਵੀਰੇ, ਭਾਬੀ ਜਾਂਦੀ ਹੈ ਜਾਵੇ, ਮੈਨੂੰ ਨਹੀਂ ਪਤਾ, ਮੇਰਾ ਫਤਿਹ ਲਿਆ ਕੇ ਦੇ, ਮੈਂ ਨਹੀਂ।
ਕੋਈ ਨਾ ਨੇਹਾ, ਮੈਨੂੰ ਵੀ ਤਾਂ ਟੈਨਸ਼ਨ ਆਈ ਫਤਿਹ ਦੀ। ਮੈਂ ਸਿਰ ਤੋਂ ਦਾ ਕੀ ਕਰਾਉਣਾ, ਮੈਂ ਫਤਿਹ ਕਰਕੇ ਭਕਾਈ ਕਰਦਾ ਫਿਰਦਾ ਗਾ।
ਭਾਬੀ ਨੇ ਮੇਰੇ ਨਾਲ ਚੰਗੀ ਨਹੀਂ ਕੀਤੀ। ਮੈਂ ਸੱਚੀ ਭਾਬੀ ਦਾ ਬਹੁਤ ਕੀਤਾ ਸੀਗਾ, ਮੈਂ ਮਾਵਾਂ ਵਾਂਗੂ ਸਮਝਦੀ ਸੀ, ਪਰ ਭਾਬੀ ਨੇ ਮੇਰੇ ਨਾਲ ਤਾਂ ਦੁਸ਼ਮਣਾਂ ਨਾਲੋਂ ਵੀ ਭੈੜੀ ਕੀਤੀ ਆ।
ਚੱਲ ਕੋਈ ਨਾ, ਮੈਂ ਕਰਦਾ ਪਤਾ।
ਖੁੱਲਾ ਹੀ ਆ।
ਸਿਰ ਤਾਂ ਇੱਥੇ ਖੜ ਜਾ।
ਭਾਬੀ, ਭਾਬੀ, ਫਤਿਹ ਦੇ ਮੇਰਾ। ਭਾਬੀ, ਫਤਿਹ ਨੂੰ ਦੇ।
ਸੀਰਤ, ਫਤਿਹ ਫੜਾ ਦੇ ਇਹਨੂੰ।
ਮੈਂ ਨਹੀਂ ਫੜਾਉਂਦੀ।
ਤੂੰ ਫਤਿਹ ਫੜਾ ਦੇ, ਤੈਨੂੰ ਇੱਕ ਵਾਰ ਕਹਤਾ ਨਾ।
ਮੇਰੀ ਗੱਲ ਤਾਂ ਸੁਣ ਲਓ।
ਅਸੀਂ ਤੇਰੀ ਕੋਈ ਗੱਲ ਨਹੀਂ ਸੁਣਨੀ।
ਭਾਬੀ, ਕੀ ਗੱਲ ਸੁਣੀ ਹੈ ਤੇਰੀ? ਤੂੰ ਤਾਂ ਸਾਨੂੰ ਦੱਸ ਕੇ ਵੀ ਨਹੀਂ ਗਈ ਹੈਗੀ। ਬੰਦਾ ਇੱਕ ਵਾਰ ਦੱਸ ਤਾਂ ਜਾਂਦਾ, ਜੇ ਤੂੰ ਕਿਤੇ ਜਾਣਾ ਸੀ ਸਾਨੂੰ ਦੱਸ ਤਾਂ ਦਿੰਦੀ। ਤੂੰ ਤਾਂ ਮੇਰੇ ਫਤਿਹ ਨੂੰ ਵੀ ਨਾਲ ਲੈ ਕੇ ਭੱਗ ਗਈ।
ਨੇਹਾ, ਤੂੰ ਫਤਿਹ ਨੂੰ ਫੜ ਲਾ ਤੇ ਜਾਣ ਦੇ ਇਹਨੂੰ ਜਿੱਥੇ ਜਾਂਦੀ ਹੈਗੀ। ਆਪਾਂ ਇਹ ਤੋਂ ਕੀ ਲੈਣਾ ਹੈ?
ਨੇਹਾ, ਮੇਰੀ ਤੂੰ ਤਾਂ ਗੱਲ ਸੁਣ ਲੈ।
ਭਾਬੀ, ਕੀ ਗੱਲ ਸੁਣਾ ਤੇਰੀ ਮੈਂ? ਦੱਸੀ, ਤੂੰ ਹਰਕਤ ਹੀ ਇਹੋ ਜਿਹੀ ਕੀਤੀ ਆ।
ਇਹੋ ਜਿਹਾ ਮੈਂ ਕੀ ਕਰਤਾ?
ਹਜੇ ਤੂੰ ਕੀਤਾ ਨਹੀਂ ਆ? ਪਹਿਲਾਂ ਇੱਕ ਗਲਤੀ ਤੇਰੀ ਮਾਫ ਕਰਤੀ, ਤੂੰ ਬਾਰ-ਬਾਰ ਉਹੀ ਗਲਤੀਆਂ ਕਰੀ ਜਾਂਦੀ ਆ।
ਗਲਤੀ? ਬਾਰ-ਬਾਰ ਮੈਂ ਕੀ ਗਲਤੀ ਕਰ ਲਈ?
ਭਾਬੀ, ਤੂੰ ਪਹਿਲਾਂ ਵੀ ਘਰ ਛੱਡ ਕੇ ਭੱਗ ਗਈ ਸੀ, ਹੁਣ ਤੂੰ ਫੇਰ ਭੱਗ ਗਈ। ਇਹ ਕੀ ਗੱਲ? ਇਹ ਤੂੰ ਮਜ਼ਾਕ ਬਣਾ ਰੱਖਿਆ ਹੈਗਾ ਕੋਈ?
ਨੇਹਾ, ਮੇਰੀ ਪੂਰੀ ਗੱਲ ਸੁਣੇਗੀ ਫੇਰ ਹੀ ਪਤਾ ਲੱਗੂ ਮੈਂ ਕਿੱਥੇ ਗਈ ਸੀ।
ਹਾਂ ਭਾਬੀ, ਦੱਸ ਕੀ ਗੱਲ ਸੁਣਾ?
ਇਕੱਲੀ ਕਿਉਂ ਆ ਗਈ ਫਤਿਹ ਨੂੰ ਲੈ ਕੇ? ਚਲ ਅੰਦਰ ਬਹਿ ਕੇ ਗੱਲ ਕਰਦੇ ਹਾਂ। ਬਹਿ ਜਾ ਪੁੱਤ, ਮੈਂ ਪਾਣੀ ਲਿਆਵਾਂ।
ਬੇਬੇ ਨੂੰ ਮੈਂ ਸਾਰੀ ਗੱਲ ਦੱਸ ਹੀ ਦੂੰਗੀ। ਨੇਹਾ ਨੇ ਤਾਂ ਦੱਸਿਆ ਨਹੀਂ ਹੋਣਾ ਬੇਬੇ ਨੂੰ ਕੁਝ ਵੀ।
ਲੈ ਪੁੱਤ, ਪਾਣੀ ਪੀ ਲਾ। ਠੀਕ ਹੈ ਹੁਣ ਤਾਂ ਫਤਿਹ?
ਹਾਂਜੀ ਬੇਬੇ।
ਤੇ ਪੁੱਤ ਮੈਨੂੰ ਐਂ ਦੱਸ ਵੀ ਤੂੰ ਇਕੱਲੀ ਕਿਵੇਂ ਲੈ ਕੇ ਆਈ ਹੈ ਫਤਿਹ ਨੂੰ, ਤੇ ਨੇਹਾ ਕਿਉਂ ਨਹੀਂ ਆਈ?
ਬੇਬੇ, ਨੇਹਾ ਨੇ ਫਤਿਹ ਨੂੰ ਮੇਰੀ ਝੋਲੀ ਪਾਤਾ।
ਸੱਚੀ ਪੁੱਤ?
ਹਾਂਜੀ ਬੇਬੇ।
ਚਲੋ ਪੁੱਤ, ਵਧੀਆ ਗੱਲ ਹੈ, ਨਾਲੇ ਤੈਨੂੰ ਪੁੱਤ ਮਿਲ ਗਿਆ ਤੇ ਨਾਲੇ ਸਾਡੇ ਕੋਲ ਤਾਂ ਪੁੱਤਾਂ ਵਰਗੀ ਨਿੰਮੋ ਹੈਗੀ ਹੈ, ਹੈਨਾ? ਉਹੀ ਪੁੱਤ ਹੈ ਤੇ ਉਹੀ ਧੀ ਹੈ। ਮੈਨੂੰ ਬਹੁਤ ਖੁਸ਼ੀ ਹੋਈ ਪੁੱਤ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਬੇਬੇ, ਨੇਹਾ ਨੇ ਤੈਨੂੰ ਕੁਝ ਨਹੀਂ ਦੱਸਿਆ। ਮੈਂ ਇਹੀ ਗੱਲ ਕਰਨ ਆਈ ਹਾਂ ਤੇਰੇ ਨਾਲ।
ਹਾਂ, ਦੱਸਿਆ ਤਾਂ ਹੈ ਨਹੀਂ ਪੁੱਤ ਜਮੀ।
ਬੇਬੇ, ਫਤਿਹ ਹੋਣ ਤੋਂ ਪਹਿਲਾਂ ਨਾ ਮੈਂ ਤਾਂ ਨੇਹਾ ਨਾਲ ਇਹ ਗੱਲ ਕੀਤੀ ਸੀ ਵੀ ਤੇਰਾ ਜਵਾਕ ਮੈਨੂੰ ਦੇ ਦੀ, ਪਰ ਨੇਹਾ ਨੇ ਇੱਕ ਵਾਰ ਵੀ ਨਹੀਂ ਸੋਚਿਆ ਤੇ ਨਾ ਹੀ ਕਿਸੇ ਤੋਂ ਪੁੱਛਿਆ, ਨਾ ਤੁਹਾਡੇ ਤੋਂ ਨਾ ਫੌਜੀ ਤੋਂ। ਬਿਨਾਂ ਸੋਚੇ ਸਮਝੇ ਉਹਨੇ ਜਵਾਕ ਮੇਰੀ ਝੋਲੀ ਪਾਤਾ।
ਚਲੋ ਪੁੱਤ, ਖੁਸ਼ੀ ਵਾਲੀ ਗੱਲ ਹੈ, ਵਧੀਆ, ਤੇਰੇ ਘਰੇ ਵੀ ਰੌਣਕ ਲੱਗ ਗਈ। ਨੇਹਾ ਦਾ ਘਰ ਹੋਇਆ ਤੇ ਤੇਰਾ ਅੱਡੋ ਅੱਡੀ ਥੋੜ੍ਹੇ ਨੇ, ਹੈਂ।
ਕੋਈ ਨਨਾਣ ਆਪ ਭਰਜਾਈ ਦਾ ਨਹੀਂ ਸੋਚਦੀ ਹੁੰਦੀ। ਉਹਨੇ ਵੀ ਸਾਰਾ ਕੁਝ ਛੱਡ ਕੇ ਸਾਡੀਆਂ ਖੁਸ਼ੀਆਂ ਬਾਰੇ ਸੋਚਿਆ ਵੀ ਉਹਦੇ ਭਰਾ ਦੇ ਵਿਹੜੇ 'ਚ ਵੀ ਰੌਣਕਾਂ ਲੱਗਣ।
ਹਾਂ ਪੁੱਤ, ਸਹੀ ਗੱਲ ਹੈ, ਨੇਹਾ ਦਾ ਦਿਲ ਬਹੁਤ ਵੱਡਾ ਪੁੱਤ, ਇੰਨਾ ਤਾਂ ਮੈਨੂੰ ਵੀ ਪਤਾ।
ਹਾਂ ਬੇਬੇ, ਇਹ ਗੱਲ ਤਾਂ ਹੈਗੀ ਆ, ਤੇਰੀ ਨੂੰਹ ਦਾ ਦਿਲ ਬਹੁਤ ਵੱਡਾ ਹੈ ਤੇ ਸਿਆਣੀ ਵੀ ਬਾਹਲੀ ਆ।
ਹਾਂ, ਉਹ ਤਾਂ ਪਤਾ ਹੀ ਹੈ ਮੈਨੂੰ। ਚੱਲ ਪੁੱਤ, ਮੈਂ ਤਾਂ ਆਪ ਖੁਸ਼ੀ ਮਨਾਈ ਹੈ, ਤੇਰੇ ਘਰ 'ਚ ਵੀ ਰੌਣਕ ਲੱਗ ਗਈ ਤੇ ਸਾਡੇ ਕੋਲ ਤਾਂ ਦੇਖ ਨਿੰਮੋ ਹੈਗੀ, ਪੁੱਤਾਂ ਵਰਗੀ ਉਹ ਸਾਡੇ।
ਹਾਂ ਬੇਬੇ, ਪਰ ਨੇਹਾ ਨੇ ਮੈਨੂੰ ਮਾਂ ਦਾ ਦਰਜਾ ਦਿੱਤਾ ਸੀ, ਪਰ ਅੱਜ ਉਹਨੇ ਪੂਰਾ ਵੀ ਕਰਤਾ। ਹੁਣ ਮੈਨੂੰ ਪਤਾ ਵੀ ਲੱਗ ਗਿਆ ਉਹ ਮੈਨੂੰ ਕੀ ਸਮਝਦੀ ਆ।
ਬਸ ਫਿਰ ਮਾਂ ਦਾ ਦੂਜਾ ਰੂਪ ਤੂੰ ਹੀ ਹੋ ਗਈ ਹੁਣ, ਚਾਹੇ ਭਰਜਾਈ ਹੈ ਕਹਿਣ ਨੂੰ ਤਾਂ, ਪਰ ਮਾਂ ਵਾਲਾ ਤੂੰ ਸਾਰਾ ਕੁਛ ਉਹਦੇ ਨਾਲ ਕਰਦੀ ਆ, ਉਵੇਂ ਜ਼ਿਕਰ ਜੇ ਦੇਣ ਨਾਲ ਸਾਰਾ ਉਵੇਂ ਹੀ ਕਰ ਰਿਹਾ ਜਿਵੇਂ ਮਾਂ ਕਰਦੀ ਹੁੰਦੀ ਹੈ। ਤੂੰ ਕਿਹੜਾ ਫਰਕ ਰੱਖਦੀ ਹੈ ਪੁੱਤ?
ਬੇਬੇ, ਚਾਹੇ ਮੈਂ ਨੇਹਾ ਨੇ ਮੈਨੂੰ ਮਾਫ ਕਰਤਾ, ਪਰ ਮੈਨੂੰ ਫੇਰ ਵੀ ਪਛਤਾਵਾ ਵੀ ਮੈਂ ਉਹਨਾਂ ਨਾਲ ਇੰਨੀਆਂ ਬੁਰੀਆਂ ਕਿਉਂ ਕੀਤੀਆਂ।
ਕੋਈ ਨਹੀਂ ਪੁੱਤ, ਹੋ ਜਾਂਦਾ ਟਾਈਮ ਹੀ ਉਦੋਂ ਕੋਈ ਇਹੋ ਜਿਹਾ ਹੁੰਦਾ। ਤੂੰ ਕੋਈ ਜਾਣ ਬੁੱਝ ਕੇ ਤਾਂ ਨਹੀਂ ਨਾ ਕਰੀਆਂ?
ਜਾਣ ਬੁੱਝ ਕੇ ਤਾਂ ਨਹੀਂ ਕਰੀਆਂ ਬੇਬੇ। ਨੇਹਾ ਨੇ ਅੱਜ ਤੱਕ ਮੈਨੂੰ ਇੱਕ ਵੀ ਗੱਲ ਨਹੀਂ ਕਹੀ ਵੀ ਤੂੰ ਮੇਰੇ ਨਾਲ ਭਾਬੀ ਐਂ ਕੀਤਾ, ਵੀ ਮੈਂ ਆਪਦਾ ਜਵਾਕ ਕਿਉਂ ਦੇਵਾਂ।
ਪੁੱਤ, ਉਹਦਾ ਜਿਗਰਾ ਤਾਂ ਬਹੁਤ ਵੱਡਾ ਹੈ। ਮੈਂ ਉਹਨੂੰ ਕੁਛ ਮਰਜ਼ੀ ਕਹਿ ਲਾਂ, ਉਹਨੇ ਕਦੇ ਮੈਨੂੰ ਮੋੜ ਕੇ ਜਵਾਬ ਨਹੀਂ ਦਿੱਤਾ ਧੀਏ। ਇਹੋ ਜਿਹਾ ਸੁਭਾਅ ਹੈ ਉਹਦਾ ਤਾਂ।
ਆਪਦੇ ਜਿਗਰ ਦਾ ਟੋਟਾ ਮੈਨੂੰ ਫੜਾਤਾ ਉਹਨੇ।
ਹਾਂ ਪੁੱਤ, ਚਲੋ ਤੂੰ ਤੁਸੀਂ ਕਿਹੜਾ ਉੱਪਰੇ ਹੋ, ਉਹ ਤੁਸੀਂ ਵੀ ਤਾਂ ਉਹਦੇ ਹੀ ਹੋ ਨਾ। ਉਸ ਘਰੇ ਵੀ ਕਿਲਕਾਰੀਆਂ ਵੱਜਣਗੀਆਂ, ਖੁਸ਼ੀ ਮਿਲੂਗੀ ਮੰਗੇ ਨੂੰ, ਤੈਨੂੰ, ਤੇ ਨਾਲੇ ਸਾਨੂੰ ਖੁਸ਼ੀ ਹੋਈ ਹੈ ਇਸ ਗੱਲ ਨੂੰ, ਮੈਨੂੰ ਬਹੁਤ ਖੁਸ਼ੀ ਹੋਈ ਹੈ। ਚੱਲ ਪੁੱਤ, ਹੁਣ ਮੈਂ ਰੋਟੀ ਰੂਟੀ ਬਣਾਉਣੀ ਹੈ, ਬਹਿ ਜਾ ਤੂੰ ਆਰਾਮ ਕਰ ਲੈ।
ਨਹੀਂ ਬੇਬੇ, ਤੂੰ ਮੇਰੇ ਕੋਲ ਬੈਠ, ਮੈਂ ਤਾਂ ਨਾ ਹੀ ਕਹਿੰਦੀ ਹਾਂ, ਪਰ ਮੈਂ ਫਤਿਹ ਨਹੀਂ ਰੱਖਣਾ।
ਕਿਉਂ ਪੁੱਤ?
ਕਿਉਂਕਿ ਮੈਂ ਪ੍ਰੈਗਨੈਂਟ ਹਾਂ।
ਹੈ ਸੱਚੀ ਭਾਬੀ?
ਹੋਰ ਨੇਹਾ।
ਇਹ ਤਾਂ ਬਹੁਤ ਖੁਸ਼ੀ ਵਾਲੀ ਗੱਲ ਆ, ਪਰ ਭਾਬੀ ਤੂੰ ਮੈਨੂੰ ਕਿਉਂ ਨਹੀਂ ਦੱਸਿਆ ਪਹਿਲਾਂ?
ਬਸ ਨੇਹਾ, ਦੱਸਣ ਦਾ ਟਾਈਮ ਹੀ ਨਹੀਂ ਮਿਲਿਆ। ਨਾਲੇ ਮੈਂ ਬਹੁਤ ਗਲਤੀਆਂ ਕੀਤੀਆਂ ਸੀ। ਮੈਨੂੰ ਆਏ ਸੀ ਮੈਂ ਤੇਰੀ ਸੱਸ ਮੂਹਰੇ ਹੁਣ ਵੀ ਬੁਰੀ ਨਾ ਬਣ ਜਾ, ਵੀ ਮੈਂ ਉਹਨਾਂ ਤੋਂ ਫਤਿਹ ਖੋਹ ਲਿਆ ਤੁਹਾਡਾ।
ਨਹੀਂ ਨਹੀਂ ਭਾਬੀ, ਪਰ ਇਹ ਤਾਂ ਬਾਹਲੀ ਖੁਸ਼ੀ ਵਾਲੀ ਗੱਲ ਹੈ ਸੱਚੀ। ਹੁਣ ਤੇਰੀ ਝੋਲੀ ਵੀ ਭਰ ਜੂਗੀ ਹਨਾ। ਚੱਲ ਭਾਬੀ, ਆ ਜਾ ਅੰਦਰ। ਕੋਈ ਨਹੀਂ ਭਾਬੀ, ਤੂੰ ਬੈਠ, ਮੈਂ ਪਾਣੀ ਲੈ ਕੇ ਆਉਣੀ ਆ। ਚੰਗਾ
ਠੀਕ ਹੈ ਨੇਹਾ। ਆਪਣੇ ਘਰੇ ਵੀ ਜੀ ਹੁਣ ਰੌਣਕਾਂ ਲੱਗ ਜਾਣਗੀਆਂ, ਖੁਸ਼ੀਆਂ ਆ ਗਈਆਂ ਆਪਣੇ ਘਰ ਵੀ।
ਹਾਂ ਸੀਰਤ, ਇਹ ਤਾਂ ਬਹੁਤ ਵਧੀਆ ਗੱਲ ਹੋਈ, ਪਰ ਤੂੰ ਸਾਨੂੰ ਦੱਸ ਕੇ ਕਿਉਂ ਨਹੀਂ ਗਈ? ਸਾਨੂੰ ਬਹੁਤ ਦੁੱਖ ਹੈ ਇਸ ਗੱਲ ਦਾ।
ਉਹ ਬਸ ਜੀ, ਮੈਨੂੰ ਆਏਂ ਹੋ ਗਿਆ ਵੀ ਪਹਿਲਾਂ ਮੈਂ ਬੇਬੇ ਕੋਲ ਜਾ ਆਵਾਂ, ਵੀ ਬੇਬੇ ਨੂੰ ਦੱਸਦਾ, ਵੀ ਇੱਥੇ ਆ ਕੇ ਤਾਂ ਮੈਂ ਫੇਰ ਦੱਸ ਦੂੰਗੀ।
ਉਹ ਤੂੰ ਤਾਂ ਸੋਚਿਆ, ਪਰ ਅਸੀਂ ਸਾਰੇ ਕਿਤੇ ਭਾਲ ਲੈਣਾ। ਅਸੀਂ ਤਾਂ ਤੇਰੇ ਪਿੰਡ ਵੀ ਜਾਏ ਸੀਗੇ, ਨੇਹਾ ਬਾਗੀ ਇਕੱਲੀ।
ਅੱਛਾ।
ਭਾਬੀ, ਆ ਲੈ ਪਾਣੀ।
ਬਹਿ ਜਾ ਨੇਹਾ।
ਭਾਬੀ ਕੋਈ ਨਹੀਂ, ਜਿੰਨਾ ਟਾਈਮ ਤੇਰਾ ਜਵਾਕ ਨਹੀਂ ਨਾ ਹੁੰਦਾ, ਤੂੰ ਫਤਿਹ ਨੂੰ ਰੱਖ ਲਾ, ਕੋਈ ਨਹੀਂ।
ਸੱਚੀ ਨੇਹਾ?
ਹਾਂ।
ਉਹ ਨਹੀਂ ਨੇਹਾ, ਤੂੰ ਨਾ ਹੁਣ ਫਤਿਹ ਨੂੰ ਰੱਖ ਆਪਦੇ ਕੋਲ, ਤੇਰਾ ਨਾ ਇਹਦੇ ਨਾਲ ਮੋਹ ਘੱਟ ਜੂਗਾ ਨਹੀਂ ਫਿਰ।
ਨਹੀਂ ਨਹੀਂ ਵੀਰੇ, ਕੁਛ ਨਹੀਂ ਹੁੰਦਾ, ਕੋਈ ਨਹੀਂ ਭਾਬੀ, ਤੂੰ ਰੱਖ ਲਾ।
ਨੇਹਾ, ਤੇਰਾ ਵੀਰਾ ਸਹੀ ਕਹੀ ਜਾਂਦਾ। ਨਾਲੇ ਮੈਂ ਤਾਂ ਤੈਨੂੰ ਪਰਖਦੀ ਸੀ। ਮੈਂ ਤੇਰੇ ਨਾਲ ਇੰਨਾ ਕੁਛ ਕੀਤਾ ਨਾ, ਮੈਨੂੰ ਆਏਂ ਸੀ ਕਦੇ ਤੇਰੇ ਦਿਲ 'ਚ ਖਾਰ ਤਾਂ ਨਹੀਂ ਮੇਰੇ ਲਈ।
ਨਹੀਂ ਨਹੀਂ ਭਾਬੀ, ਮੈਂ ਤਾਂ ਤੈਨੂੰ ਪਹਿਲੇ ਦਿਨ ਤੋਂ ਹੀ ਕਹਿੰਦੀ ਆਉਂਦੀ ਆ ਕਿ ਤੂੰ ਮੇਰੇ ਮਾਮਾ ਵਰਗੀ ਆ। ਮਾਮਾ ਪ੍ਰਤੀ ਵੀ ਦਿਲ 'ਚ ਖਾਰ ਰੱਖੀ ਜਾਂਦੀ ਹੈ ਕਦੇ? ਨਹੀਂ ਭਾਬੀ, ਮੇਰਾ ਦਿਲ ਨਹੀਂ ਹੈਗਾ ਐਵੇਂ ਦਾ।
ਸੱਚੀ ਨੇਹਾ, ਤੇਰਾ ਦਿਲ ਬਹੁਤ ਵੱਡਾ, ਤੂੰ ਆਪਦੇ ਜਿਗਰ ਦਾ ਟੋਟਾ ਮੈਨੂੰ ਮਿੰਟ 'ਚ ਫੜਾਤਾ।
ਹਾਂ ਭਾਬੀ, ਤੁਹਾਡੀ ਖੁਸ਼ੀ ਤੋਂ ਵੱਧ ਕੇ ਮੇਰੇ ਲਈ ਹੋਰ ਹੈ ਵੀ ਕੀ ਸੀ।
ਪਰ ਮੇਰੇ ਲਈ ਤਾਂ ਫਤਿਹ ਕਰਮਾਂ ਵਾਲਾ, ਇਹਦਾ ਪੈੜਾ ਘਰੇ ਪਿਆ ਤੇ ਮੇਰੀ ਕੁੱਖ ਵੀ ਹਰੀ ਹੋ ਗਈ।
ਹਾਂ ਭਾਬੀ, ਇਹ ਤਾਂ ਹੈ, ਕਰਮਾਂ ਵਾਲਾ ਗਾ ਇਹ।
ਲੈ ਨੇਹਾ, ਫਤਿਹ ਨੂੰ ਸਾਂਭ, ਤੂੰ ਫਿਕਰ ਨਾ ਕਰ, ਸਾਰੇ ਕੰਮ ਮੈਂ ਕਰੂੰਗੀ ਅੱਜ ਤੋਂ ਬਾਅਦ।
ਕੋਈ ਨਹੀਂ ਭਾਬੀ, ਲੈ ਤੂੰ ਕਿਉਂ ਕਰੇਂਗੀ ਕੰਮ, ਤਾਂ ਸਾਰੇ ਮੈਂ ਕਰੂੰਗੀ। ਹੁਣ ਤਾਂ ਤੇਰੇ ਕੋਲ ਵੀ ਜਵਾਕ ਹੋਣ ਵਾਲਾ ਹੋ ਗਿਆ।
ਕੋਈ ਨਾ ਕਮਲੀਏ, ਕੰਮ ਤਾਂ ਮੈਂ ਆਪੇ ਹੀ ਕਰ ਲੂੰਗੀ।
ਕੋਈ ਨਹੀਂ ਭਾਬੀ। ਭਾਬੀ, ਤੂੰ ਤਾਂ ਗਈ ਸੀਗੀ ਬੇਬੇ ਕੋਲੇ, ਬੇਬੇ ਹੁਣੀ ਕਿਵੇਂ ਆ, ਠੀਕ ਸੀਗੀ?
ਬੇਬੇ ਤਾਂ ਠੀਕ ਹੈ, ਪਰ ਨਿੰਮੋ ਬਿਮਾਰ ਹੈ।
ਕਿਉਂ ਭਾਬੀ, ਉਹਨੂੰ ਕੀ ਹੋ ਗਿਆ?
ਪਤਾ ਨਹੀਂ, ਬੇਬੇ ਕਹਿੰਦੀ ਜੀ ਨਹੀਂ ਲਾਉਂਦੀ ਆਪਦੀ ਮੰਮੀ ਬਿਨਾਂ। ਪਰ ਬੇਬੇ ਨੇ ਨਾ ਤੈਨੂੰ ਜਾਣ ਕੇ ਨਹੀਂ ਦੱਸਿਆ ਵੀ ਐਵੇਂ ਤੂੰ ਫਿਕਰ ਕਰੀ ਜਾਏਂਗੀ।
ਪਤਾ ਭਾਬੀ ਮੈਨੂੰ, ਬੇਬੇ ਮੇਰੀ ਫਿਕਰ ਤਾਂ ਕਰਦੀ ਆ, ਪਰ ਜੇ ਨਿੰਮੋ ਜੀ ਨਹੀਂ ਲਾਉਂਦੀ ਤਾਂ ਬੇਬੇ ਨੂੰ ਕਹਿ ਦਿੰਦੀ ਇੱਥੇ ਛੱਡ ਜਾਂਦੀ ਮੇਰੇ ਕੋਲੇ।
ਮੈਂ ਬੇਬੇ ਨੂੰ ਕਿਹਾ ਸੀ ਵੀ ਮੇਰੇ ਨਾਲ ਭੇਜ ਦੇ ਨਿੰਮੋ ਨੂੰ, ਪਰ ਬੇਬੇ ਨੇ ਭੇਜਿਆ ਹੀ ਨਹੀਂ।
ਹੂੰ ਭਾਬੀ, ਪਤਾ ਗੱਲ ਕੀ ਆ, ਬੇਬੇ ਨੇ ਤਾਂ ਹੀ ਨਹੀਂ ਭੇਜਿਆ ਹੋਣਾ ਕਿਉਂਕਿ ਨਿੰਮੋ ਦੀ ਪਹਿਲਾਂ ਹੀ ਬਾਹਲੀ ਪੜ੍ਹਾਈ ਖਰਾਬ ਹੋ ਗਈ, ਤਾਂ ਛੇ ਮਹੀਨੇ ਗਈ ਨਹੀਂ ਹੈਗੀ ਉਹ ਸਕੂਲ, ਤੇ ਤਾਂ ਕਰਕੇ ਹੁਣ ਬੇਬੇ ਨੇ ਭੇਜੀ ਨਹੀਂ ਹੋਣੀ।
ਹੂੰ ਚੱਲ ਮੈਂ ਬੇਬੇ ਨੂੰ ਕਿਹਾ ਹੀ ਸੀ ਵੀ ਦਵਾਈ ਬੂਟੀ ਦਵਾ ਦੀ। ਕੋਈ ਨਾ, ਫਿਕਰ ਨਾ ਕਰੀ ਜਾ, ਮਿਲਾ ਲਿਆਉਂਗੀ ਤੈਨੂੰ ਮੈਂ।
ਹੂੰ
ਨਹੀਂ ਨਿੰਮੋ ਨੂੰ ਲਿਆਉਂਗੀ ਦੋ ਦਿਨ ਇੱਥੇ।
ਹੋਰ ਕੋਈ ਨਹੀਂ, ਨਾਲ ਮੈਂ ਬੇਬੇ ਨਾਲ ਵੀ ਗੱਲ ਕਰੂੰਗੀ ਫਿਰ।
ਹਾਂ, ਨਹੀਂ ਤੂੰ ਹੀ ਜਾ ਆਈ ਬੇਬੇ ਕੋਲ।
ਹਾਂ, ਮੈਂ ਜਾਊਂਗੀ। ਚੱਲ ਮੈਂ ਜਾਂਦੀ ਫਿਰ, ਮੈਂ ਇਹਨੂੰ ਦੁੱਧ ਪਿਆ ਦਾਂ।
ਠੀਕ ਹੈ।
ਠੀਕ ਆ।
ਹਾਂ, ਇਹ ਭੁੱਖਾ ਹੋਊਗਾ, ਬਹੁਤ ਟਾਈਮ ਦਾ ਰੋਈ ਵੀ ਜਾਂਦਾ ਸੀਗਾ।
ਦੇਖ ਸੀਰਤ, ਨੇਹਾ ਹੁਣ ਕਿੰਨੀ ਖੁਸ਼ ਹੈ। ਦੋ ਦਿਨ ਹੋ ਗਏ ਇਹਨੇ ਤਾਂ ਰੋਟੀ ਨਹੀਂ ਖਾਧੀ, ਕਹਿੰਦੀ ਮੇਰਾ ਫਤਿਹ ਵਾਪਸ ਆਈ ਕਰਾਂ।
ਮੇਰੀ ਗਲਤੀ ਸੀ ਜੀ, ਮੈਂ ਬਿਨਾਂ ਦੱਸੇ ਬਾਗੀ।
ਹੋਰ ਤੂੰ ਦੱਸ ਕੇ ਤਾਂ ਜਾਣਾ ਸੀ, ਇਹਨੂੰ ਤਾਂ ਦੱਸ ਜਾਂਦੀ। ਚੱਲ ਮੈਨੂੰ ਤਾਂ ਨਹੀਂ ਦੱਸਣਾ ਸੀਗਾ ਜੇ।
ਉਹ ਪਤਾ ਕੀ ਹੈ ਜੀ, ਮੈਨੂੰ ਬਸ ਕਾਹਲੀ ਸੀ ਜਾਣ ਦੀ, ਨੇਹਾ ਸੁੱਤੀ ਪਈ ਸੀ, ਮੈਂ ਕਿਹਾ ਐਵੇਂ ਕਿਉਂ ਉਠਾਉਣਾ।
ਹੋਰ ਅਸੀਂ ਤਾਂ ਨਾ ਬਹੁਤ ਟੈਨਸ਼ਨ 'ਚ ਸੀਗੇ ਵੀ ਪਤਾ ਨਹੀਂ ਕਿੱਧਰ ਗਿਆ ਫਤਿਹ।
ਤੁਸੀਂ ਤਾਂ ਪਤਾ ਨਹੀਂ ਕੀ ਸੋਚਦੇ ਹੋਵੋਗੇ ਹੈ ਨਾ ਮੇਰੇ ਬਾਰੇ, ਵੀ ਪਤਾ ਨਹੀਂ ਕਿੱਥੇ ਬਾਗੀ ਬਿਨਾਂ ਦੱਸੇ।
ਹੋਰ ਬਸ ਅਸੀਂ ਤਾਂ ਨਾ ਤੇਰੇ ਬਾਰੇ ਗਲਤੀ ਸੋਚੀ ਗਏ।
ਸੋਚੋਗੇ ਗਲਤ, ਮੈਂ ਤਾਂ ਗਲਤੀਆਂ ਬਥੇਰੀਆਂ ਕੀਤੀਆਂ ਨੇ, ਦਿਮਾਗ 'ਚ ਫਿਰ ਉਹੀ ਗੱਲ ਆਉਂਦੀ ਹੈ ਵੀ ਦੁਬਾਰਾ ਨਾ ਮੈਂ ਇਹੋ ਜਿਹਾ ਕੁਛ ਕਰਤਾ ਹੋਵੇ।
ਚੱਲ ਕੋਈ ਨਾ, ਹੁਣ ਤੂੰ ਵਾਪਸ ਆ ਗਈ ਨਾ, ਠੀਕ ਹੈ, ਤੇ ਜਾ ਹੁਣ ਨੇਹਾ ਨੂੰ ਰੋਟੀ ਬਣਾ ਕੇ ਦੇ ਦੇ।
ਠੀਕ ਹੈ ਜੀ, ਮੈਂ ਬਣਾ ਲਈ ਹੈ।
ਚਲ।
ਪਾਣੀ ਪਾਵਾਂ, ਸੁੱਕੇ ਪਏ ਨੇ। ਮੀਂਹ ਵੀ ਪੈ ਜਾਂਦਾ ਫਿਰ ਵੀ ਇਹ ਸੁ- ਸੁੱਕੇ ਪਏ ਨੇਗੇ। ਚਲ ਆਪ ਹੀ ਪਾ ਦਿੰਦੇ ਆ। ਲੈ ਸੀਰਤ ਆਈ ਸੀਗੀ ਤੇ ਮੈਂ ਤਾਂ ਭੁੱਲ ਹੀ ਗਈ ਦੱਸਣਾ ਨੇਹਾ ਨੂੰ ਵੀ ਫਤਿਹ ਨੂੰ ਲੈ ਕੇ ਆਈ ਸੀ। ਤੇ ਚੱਲ ਵਧੀਆ ਹੋ ਗਿਆ ਵੀ ਸਾਡੇ ਕੋਲ ਤਾਂ ਨਿੰਮੋ ਹੈਗੀ ਆ। ਚੱਲ ਫਤਿਹ ਉਹਨੇ ਆਪਦੇ ਭਾਈ ਭਰਜਾਈ ਨੂੰ ਦੇਤਾ, ਮੈਨੂੰ ਵੀ ਬਹੁਤ ਖੁਸ਼ੀ ਹੈਗੀ। ਵਿਚਾਰੇ ਖਾਲੀ ਝੋਲੀ ਸੀਗੀ, ਚੱਲ ਉਹ ਵੀ ਜਵਾਕ ਨਾਲ ਹੱਸ ਖੇਡ ਲਿਆ ਕਰਨਗੇ, ਮੈਨੂੰ ਵੀ ਬਹੁਤ ਖੁਸ਼ੀ ਹੈਗੀ। ਤੇ ਨਾਲੇ ਸੱਚ ਨੇਹਾ ਨੂੰ ਤਾਂ ਮੈਂ ਦੱਸਿਆ ਹੀ ਨਹੀਂ ਵੀ ਸੀਰਤ ਆ ਕੇ ਗਈ ਹੈਗੀ। ਕਰਦੀ ਹਾਂ ਫੋਨ ਉਹਨੂੰ, ਦੱਸਦੀ ਹਾਂ। ਤੇ ਦੋ ਚਾਰ ਦਿਨਾਂ ਨੂੰ ਆਪਣਾ ਸੀਰਾ ਵੀ ਆਉਣ ਵਾਲਾ ਹੈਗਾ ਫੌਜੀ, ਤੇ ਕਰਦੀ ਹਾਂ ਗੱਲ ਵੀ ਭਾਈ ਤੂੰ ਵੀ ਆ ਜਾ ਘਰੇ ਹੁਣ। ਤੇ ਕੋਈ ਨਹੀਂ, ਮੈਂ ਸਾਂਭ ਨੂੰ ਬਥੇਰਾ ਜਿਹੜਾ ਤੇਰਾ ਉਹਨਾਂ ਨੇ ਸਾਂਭ ਲਿਆ ਤੈਨੂੰ, ਬਹੁਤ ਵਧੀਆ ਹੋ ਗਿਆ। ਤੇ ਆ ਜਾ ਪੁੱਤ ਘਰੇ। ਕਰਦੀ ਹਾਂ ਫੋਨ ਉਹਨੂੰ ਮੈਂ ਜਾ ਕੇ। ਪਤਾ ਨਹੀਂ ਕਿਉਂ ਦਮ ਚੜ ਗਿਆ, ਇੱਕ ਜੱਗ ਪਾਇਆ ਲਿਆ ਕੇ ਪਾਣੀ ਦਾ, ਇੰਨੇ 'ਚ ਹੀ ਦਮ ਚੜ ਗਿਆ। ਓਹੋ ਕੀ ਕਰਾਂ, ਓਹੋ ਕਿੰਨੀ ਗਰਮੀ ਹੈ, ਜਾਨ ਨਿਕਲਦੀ ਹੈ। ਫੋਨ ਲਾਵਾਂ ਨੇਹਾ ਨੂੰ। ਹੈਲੋ, ਸਤਿ ਸ਼੍ਰੀ ਅਕਾਲ ਪੁੱਤ, ਕਿਵੇਂ ਐ? ਹਾਂ ਪੁੱਤ ਵਧੀਆ। ਤੇ ਮੈਂ ਐਂ ਕਹਿੰਦੀ ਸੀਗੀ ਪੁੱਤ ਵੀ ਦੇਖ ਨਿੰਮਾ ਨਿੰਮੋ ਦਾ ਤਾਂ ਸਕੂਲ ਲੱਗਣ ਲੱਗ ਗਿਆ ਹੁਣ, ਹੈ ਨਾ? ਤੇ ਮੈਂ ਜਮਾਂ ਇਕੱਲੀ ਰਹਿ ਜਾਂਦੀ, ਐਡਾ ਵੱਡਾ ਘਰ ਹੈਗਾ ਤੇ ਜੀਅ ਨਹੀਂ ਲੱਗਦਾ ਹੈਗਾ। ਵੀ ਤੂੰ ਆ ਜਾ, ਦੇਖ ਹੁਣ ਉਹਨਾਂ ਨੇ ਬਹੁਤ ਕਰਤਾ ਤੇਰਾ ਕੰਮ, ਭਾਈ ਭਰਜਾਈ ਨੇ ਬਹੁਤ ਸੇਵਾ ਕਰਤੀ ਤੇਰੀ। ਚੱਲ ਹੁਣ ਮੈਂ ਕਰਦਾ ਕਰੂੰ, ਮੇਰੇ ਕਿਹੜਾ ਬਾਹਲਾ ਕੰਮ ਕਰਦੀ ਹਾਂ ਮੈਂ, ਹੋਰ ਕੰਮ ਵਾਲੀ ਆਪਾਂ ਲੱਗ ਲਾ ਹੀ ਰਹੀ ਰੱਖੀ ਹੈ। ਤੇ ਤੂੰ ਆ ਜਾ ਪੁੱਤ। ਹੈਂ? ਹੋਰ ਤੇ ਫੌਜੀ ਵੀ ਆਪਣਾ ਆਉਣ ਵਾਲਾ ਹੈ। ਹਾਂ, ਕਹਿੰਦਾ ਸੀ ਵੀ ਤਿੰਨ ਚਾਰ ਦਿਨਾਂ ਤਾਈਂ ਮੈਂ ਆਊਂਗਾ। ਹਾਂ ਹਾਂ ਵਧੀਆ ਠੀਕ ਹੈ। ਤੇ ਤੂੰ ਆ ਜਾ ਪੁੱਤ ਹੁਣ। ਜਿਹੜਾ ਮੈਂ ਨਹੀਂ ਕਹਿੰਦੀ ਤੂੰ ਆਉਣ ਸਾਰੀ ਕੰਮ ਲੱਗ ਜੀ, ਮੈਂ ਤੇਰੇ ਜਿੰਨਾ ਕੰਮ ਤਾਂ ਕਰ ਹੀ ਦਿਆ ਕਰੂੰਗੀ। ਤੇਰੀ ਸੇਵਾ ਜਿੰਨੀ ਕਿ ਉਹ ਮੇਰੇ ਕਰਮਾਂ 'ਚ ਮੈਂ ਕਰੂੰਗੀ, ਠੀਕ ਹੈ? ਕੋਈ ਨਹੀਂ ਕੋਈ ਨਹੀਂ, ਹੁਣ ਤੂੰ ਫਤਿਹ ਤਾਂ ਉਹਦੀ ਝੋਲੀ 'ਚ ਪਾ ਹੀ ਦਿੱਤਾ, ਗੋਦ ਦੇ ਤਾ ਉਹਨਾਂ ਨੂੰ, ਬਾਹਲਾ ਵਧੀਆ ਹੋ ਗਿਆ, ਮੈਨੂੰ ਵੀ ਖੁਸ਼ੀ ਮਿਲੀ ਇਸ ਗੱਲ ਦੀ। ਤੇ ਆ ਜਾ ਪੁੱਤ ਹੁਣ ਤੂੰ, ਮੇਰਾ ਜੀਅ ਨਹੀਂ ਲੱਗਦਾ। ਹੋਰ ਗਈ ਹੋਈ ਹੈ। ਹਾਂ।
ਹਾਂ ਹਾਂ ਕਰ ਲਾ ਵੀ ਆਪਦੇ ਵੀਰੇ ਨਾਲ ਗੱਲ ਕਰ ਲਾ ਮੰਗੇ ਨਾਲ, ਤੇ ਕਹਿ ਵੀ ਮੈਨੂੰ ਤਾਂ ਛੱਡਿਆ ਬਾਈ, ਠੀਕ ਹੈ। ਹਾਂ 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 ਦਵਾਈ ਲੈ ਲਈ ਸੀਗੀ ਤੇ ਬਸ ਤੂੰ ਆ ਜਾ ਹੁਣ, ਠੀਕ ਹੈ।
ਕੋਈ ਨਹੀਂ, ਠੀਕ ਆ, ਕੋਈ ਨਹੀਂ, ਮੈਂ ਮੰਗੇ ਵੀਰੇ ਨਾਲ ਗੱਲ ਕਰੂੰਗੀ, ਫਿਰ ਇਹ ਮੈਨੂੰ ਛੱਡ ਜਾਣਗੇ ਆ ਕੇ। ਠੀਕ ਆ ਬੇਬੇ, ਚੱਲ ਧਿਆਨ ਰੱਖੀ ਆਪਦਾ, ਚੰਗਾ? ਠੀਕ ਆ। ਦੇਖ ਲੈ ਬੇਬੇ, ਸਾਰਾ ਕੁਝ ਸਹੀ ਹੋ ਗਿਆ। ਪੇਕੇ ਘਰੇ ਵੀ ਖੁਸ਼ੀਆਂ ਨੇ ਤੇ ਸਹੁਰੇ ਘਰੇ ਵੀ। ਹੁਣ ਤਾਂ ਮੇਰਾ ਫੌਜੀ ਵਾਪਸ ਆ ਜਾਊਗਾ। ਤੇ ਦੇਖੀ ਬੇਬੇ, ਜਦੋਂ ਮੇਰੇ ਫੌਜੀ ਨੇ ਫਤਿਹ ਨੂੰ ਦੇਖਿਆ ਨਾ, ਤਾਂ ਉਹ ਵੀ ਬਹੁਤ ਖੁਸ਼ ਹੋਊ, ਮੈਨੂੰ ਪਤਾ ਹੈ। ਬੇਬੇ, ਬਾਕੀ ਤਾਂ ਸਭ ਕੁਝ ਠੀਕ ਆ, ਪਰ ਜੇ ਇਹਨਾਂ ਮੌਕਿਆਂ ਤੇ ਤੂੰ ਹੁੰਦੀ ਨਾ, ਤਾਂ ਗੱਲ ਹੀ ਕੋਈ ਹੋਰ ਹੋਣੀ ਸੀ। ਫਿਰ ਮੇਰੀ ਖੁਸ਼ੀ ਨਾ ਦੁੱਗਣੀ ਹੋ ਜਾਣੀ ਸੀ। ਪਰ ਕੋਈ ਨਹੀਂ ਬੇਬੇ, ਸਮੇਂ ਦੇ ਨਾਲ ਨਾਲ ਕਹਿੰਦੇ ਹੁੰਦੇ ਆ ਨਾ, ਸਭ ਕੁਝ ਬਦਲ ਜਾਂਦਾ। ਤੇਰੀ ਧੀ ਵੀ ਹੁਣ ਦਲੇਰ ਹੋ ਗਈ, ਬਹੁਤ ਦੁੱਖ ਸਹਿ ਲਏ ਤੇਰੀ ਧੀ ਨੇ। ਨਾਲੇ ਹੁਣ ਤਾਂ ਮੰਗਾ ਵੀਰਾ ਤੇ ਭਾਬੀ ਵੀ ਮੇਰਾ ਪੂਰਾ ਸਾਥ ਦਿੰਦੇ ਨੇ। ਹੁਣ ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦੇ, ਮੇਰੇ ਸਾਰੇ ਸ਼ੌਂਕ ਪੂਰੇ ਕਰਦੇ ਨੇ ਉਹ। ਬੇਬੇ, ਹੁਣ ਤਾਂ ਦੋ ਚਾਰ ਦਿਨਾਂ ਦੇ ਵਿੱਚ ਨਾ ਮੇਰਾ ਫੌਜੀ ਵੀ ਵਾਪਸ ਆ ਜਾਊਗਾ। ਫਿਰ ਬੇਬੇ ਤੇਰੀ ਧੀ ਨਾ ਸਹੁਰੇ ਘਰੇ ਵਗ ਜੂਗੀ, ਫਿਰ ਤੇਰੀ ਧੀ ਦੀ ਜ਼ਿੰਦਗੀ 'ਚ ਨਾ ਹੋਰ ਵੀ ਖੁਸ਼ੀਆਂ ਆ ਜਾਣਗੀਆਂ।
ਨੇਹਾ ਨੂੰ ਰੋਟੀ ਦੇਵਾਂ, ਭੁੱਖੀ ਬੈਠੀ ਹੈ ਵਿਚਾਰੀ। ਨੇਹਾ, ਲੈ ਰੋਟੀ ਖਾ ਲਾ।
ਹਾਂ ਭਾਬੀ। ਕੋਈ ਨਹੀਂ ਭਾਬੀ, ਖਾ ਲੈਂਦੀ, ਮੈਂ ਆਪ ਚੱਕ ਲੈਂਦੀ।
ਨਹੀਂ ਨਹੀਂ, ਤੇਰਾ ਵੀਰਾ ਦੱਸਦਾ ਸੀ ਦੋ ਦਿਨ ਹੋ ਗਏ ਤੂੰ ਕੁਝ ਵੀ ਨਹੀਂ ਖਾਦਾ।
ਆਹ, ਬਸ ਭਾਬੀ, ਫਤਿਹ ਕਰਕੇ।
ਮੈਂ ਸਮਝਦੀ ਹਾਂ, ਪਰ ਮੈਂ ਨਾ ਨੇਹਾ ਐਂ ਸੋਚਦੀ ਹਾਂ, ਮੈਂ ਮੇਰੇ ਤੋਂ ਗਲਤੀਆਂ ਬਹੁਤ ਹੋਈਆਂ। ਜੇ ਮੈਂ ਕੋਈ ਵੀ ਗਲਤੀ ਸੁਧਾਰਨ ਦੀ ਕੋਸ਼ਿਸ਼ ਕਰਦੀ ਹਾਂ ਨਾ, ਗਲਤੀ ਹੋ ਜਾਂਦਾ।
ਕੋਈ ਨਹੀਂ ਭਾਬੀ, ਜਿਹੜਾ ਕੁਝ ਹੋ ਗਿਆ ਕਰ ਗਿਆ, ਪੁਰਾਣੀਆਂ ਗੱਲਾਂ ਤੇ ਮਿੱਟੀ ਪਾ। ਐਵੇਂ ਜ਼ਖਮ ਹਰੇ ਨਹੀਂ ਕਰੀਦੇ ਹੁੰਦੇ, ਇਹਨਾਂ ਤੇ ਤਾਂ ਮੱਲਮ ਲਾਈ ਚੰਗੀ ਹੁੰਦੀ ਹੈਗੀ।
ਨੇਹਾ, ਜ਼ਿਆਦਾ ਆ ਜਾਂਦੀਆਂ ਨੇ ਗੱਲਾਂ, ਮਾੜਾ ਹੀ ਇੰਨਾ ਕੀਤਾ ਕਿੱਥੋਂ ਭੁੱਲਿਆ ਜਾਂਦਾ।
ਕੋਈ ਨਹੀਂ ਭਾਬੀ, ਦੇਖ ਕੀਤੀਆਂ ਤਾਂ ਤੂੰ ਮੇਰੇ ਨਾਲ ਸੀ, ਜਦੋਂ ਮੈਂ ਭੁੱਲ ਸਕਦੀ ਹਾਂ ਫਿਰ ਤੂੰ ਕਿਉਂ ਨਹੀਂ ਭੁੱਲ ਸਕਦੀ ਹੈ?
ਠੀਕ ਹੈ ਨਾ, ਜੇ ਤੂੰ ਇੰਨਾ ਕਹੀ ਜਾਂਦੀ ਆ ਤਾਂ ਮੈਂ ਉਹ ਗੱਲਾਂ ਕੋਈ ਯਾਦ ਨਹੀਂ ਕਰਦੀ।
ਬਸ ਭਾਬੀ, ਯਾਦ ਨਾ ਕਰਿਆ ਕਰ, ਅੱਗੇ ਦਾ ਸੋਚਿਆ ਕਰ। ਨਾਲੇ ਹੁਣ ਤਾਂ ਆਪਣੇ ਘਰੇ ਹੋਰ ਵੀ ਖੁਸ਼ੀਆਂ ਆਉਣਗੀਆਂ, ਇੱਕ ਫਤਿਹ ਹੋ ਜਾਊਗਾ, ਇੱਕ ਹੋਰ ਹੋ ਜਾਊਗਾ, ਚੱਲ ਦੋਨਾਂ ਦੀ ਜੋੜੀ ਬਣ ਜੂਗੀ।
ਹੋਰ ਨਾਲੇ ਘਰ ਵਿੱਚ ਰੌਣਕ ਲੱਗ ਜੂ। ਮੈਨੂੰ ਤਾਂ ਹੀ ਹੋਇਆ ਪਿਆ ਸੀਗਾ ਵੀ ਤੂੰ ਵਗ ਜਾਂਦੀ, ਨਾਲ ਤੇਰੇ ਫਤਿਹ ਵਗ ਜਾਂਦਾ, ਇਕੱਲੇ ਅਸੀਂ ਕਿਵੇਂ ਰਹਿੰਦੇ।
ਨਾ ਭਾਬੀ, ਜੇ ਤੇਰੇ ਜਵਾਕ ਨਾ ਨਾ ਹਲੇ ਤੂੰ ਆਹ ਦੱਸਦੀ ਮੈਨੂੰ ਤਾਂ ਮੈਂ ਫਤਿਹ ਨੂੰ ਇੱਥੇ ਹੀ ਛੱਡ ਕੇ ਜਾਣਾ ਸੀ, ਮੈਂ ਨਾਲ ਨਾ ਲੈ ਕੇ ਜਾਂਦੀ।
ਨੇਹਾ, ਮੈਂ ਫਤਿਹ ਤੇਰੇ ਤੋਂ ਲੈਣਾ ਨਹੀਂ ਸੀ, ਮੈਂ ਤਾਂ ਬਸ ਇੱਕ ਵੈਸੇ ਤੈਨੂੰ ਪਰਖਿਆ ਸੀਗਾ ਵੀ ਤੂੰ ਕੀ ਕਰਦੀ ਆ।
ਚੱਲ ਕੋਈ ਨਹੀਂ ਭਾਬੀ, ਚਾਹੇ ਪਰਖਿਆ ਹੀ ਸੀ, ਪਰ ਤੈਨੂੰ ਤੇਰੀ ਨਣਦ ਦਾ ਪਤਾ ਤਾਂ ਲੱਗ ਗਿਆ ਵੀ ਤੇਰੀ ਨਣਦ ਦਾ ਦਿਲ ਕਿੱਡਾ ਕੁ ਵੱਡਾ ਹੈ।
ਹਾਂ, ਮੈਨੂੰ ਪਤਾ ਲੱਗ ਗਿਆ, ਮੇਰੀ ਨੰਦ ਮੇਰਾ ਬਹੁਤ ਕਰਦੀ ਆ।
ਹਾਂ ਭਾਬੀ।
ਚੱਲ ਰੋਟੀ ਖਾ ਲਾ, ਐਵੇਂ ਨਾ ਗੱਲਾਂ ਮਾਰੀ ਜਾ।
ਤੁਸੀਂ ਖਾ ਲਈ ਭਾਬੀ?
ਹਾਂ, ਮੈਂ ਖਾ ਲਈ।
ਤੇ ਵੀਰੇ ਨੇ?
ਕੋਈ ਨਾ, ਉਹਨਾਂ ਨੂੰ ਮੈਂ ਫੜਾ ਦੂੰਗੀ।
ਭਾਬੀ ਫੜਾ ਦੀ ਜਾ ਕੇ, ਤੈਨੂੰ ਪਤਾ ਵੀਰਾ ਵੀ ਬਾਹਲੀ ਟੈਨਸ਼ਨ ਲਈ ਬੈਠਾ ਸੀ। ਜਦੋਂ ਮੈਂ ਰੋਂਦੀ ਸੀ ਨਾ, ਵੀਰਾ ਵੀ ਦਿਮਾਗ ਤੇ ਲੋਡ ਲੈ ਜਾਂਦਾ ਸੀ ਉਹਦੀ।
ਨੇਹਾ, ਕੱਲੀ ਕੱਲੀ ਭੈਣ ਆ, ਤੈਨੂੰ ਦੁਖੀ ਕਿਵੇਂ ਦੇਖ ਲੈਂਦਾ ਉਹ?
ਹਾਂ ਭਾਬੀ, ਤਾਂ ਹੀ ਬਾਹਲੀ ਫਿਕਰ ਕਰਦਾ ਸੀ ਵੀਰਾ ਵਿਚਾਰਾ ਮੇਰੀ।
ਨਾ ਉਹ ਅਸੀਂ ਫਿਕਰ ਕਰਾਂਗੇ, ਹੋਰ ਕੌਣ ਕਰੂਗਾ ਤੇਰਾ ਫਿਕਰ?
ਹਾਂ ਭਾਬੀ, ਇਹ ਤਾਂ ਹੈ।
ਨਾਲੇ ਮਾਸੀ ਨਾਲ ਗੱਲ ਹੋ ਗਈ ਸੀ?
ਹਾਂ, ਹੋ ਗਈ ਸੀਗੀ, ਉਹ ਵੀ ਦੱਸਦੇ ਸੀਗੇ, ਕਹਿੰਦੇ ਵੀ ਤੁਸੀਂ ਉੱਥੇ ਗਏ ਸੀ ਨਾ।
ਹੂੰ, ਮੈਂ ਉੱਥੇ ਹੀ ਸੀ।
ਤੇ ਭਾਬੀ, ਬੇਬੇ ਕਹਿੰਦੀ ਨਾ ਦੋ ਚਾਰ ਦਿਨਾਂ ਦੇ ਵਿੱਚ ਫੌਜੀ ਆਊਗਾ।
ਸੱਚੀ?
ਹਾਂ ਭਾਬੀ।
ਇਹ ਤਾਂ ਬਾਹਲੀ ਵਧੀਆ ਗੱਲ ਹੈ।
ਹੂੰ, ਤੇ ਮੈਂ ਦੋ ਚਾਰ ਦਿਨਾਂ ਤੋਂ ਪਹਿਲਾਂ ਪਹਿਲਾਂ ਹੀ ਬਸ ਉੱਥੋਂ ਵਗ ਜੂੰਗੀ, ਫਿਰ ਉੱਥੇ ਤੈਨੂੰ ਪਤਾ ਨਾ ਘਰ ਦੀ ਸਫਾਈ ਸਫੂਈ ਵੀ ਕਰਨੀ ਹੋਊਗੀ।
ਐਵੇਂ ਤੂੰ ਨਾ ਲੱਗ ਜੀ ਸਫਾਈਆਂ ਕਰਨ ਉੱਥੇ।
ਤੈਨੂੰ ਕੀ ਲੱਗਦਾ ਭਾ- ਭਾਬੀ ਬੇਬੇ ਮੈਨੂੰ ਕਰਨ ਦਊਗੀ? ਬਸ ਆਇਆ ਮੈਂ ਬੇਬੇ ਕੋਲ ਜਾ ਕੇ ਪੈ ਗਈ ਨਾ, ਬੇਬੇ ਨੂੰ ਸਹਾਰਾ ਹੀ ਕਾਫੀ ਹੋ ਜਾਊ ਮੇਰਾ ਤਾਂ।
ਹਾਂ, ਇਹ ਤਾਂ ਮੈਨੂੰ ਪਤਾ, ਮਾਸੀ ਕੋਈ ਕੰਮ ਨਹੀਂ ਕਰਨ ਦਿੰਦੀ ਤੈਨੂੰ।
ਹੋਰ ਮੈਨੂੰ ਵੀ ਕਹਿੰਦੀ ਸੀ, ਕਹਿੰਦੀ ਬਥੇਰਾ ਸਾਂਭ ਲਿਆ ਤੈਨੂੰ ਤੇਰੀ ਭਾਬੀ ਨੇ, ਹੁਣ ਤੂੰ ਇੱਥੇ ਆ ਜਾ।
ਚੱਲ ਮੈਂ ਪਾਣੀ ਲੈ ਕੇ ਆਉਂਦੀ ਤੇਰੇ ਵਾਸਤੇ।
ਠੀਕ ਹੈ ਭਾਬੀ। ਲੈ, ਹੁਣ ਤਾਂ ਸਾਰਾ ਕੁਝ ਸਹੀ ਹੋ ਗਿਆ, ਹੁਣ ਤਾਂ ਮੈਨੂੰ ਸਹੁਰੇ ਘਰੇ ਜਾਣਾ ਚਾਹੀਦਾ।
ਸਾਰੇ ਕੰਮ ਤਾਂ ਨਿਬੇੜਤੇ, ਬਸ ਇਕੱਲਾ ਭਾਂਡੇ ਹੀ ਰਹਿ ਗਿਆ ਚੱਕਦਾ। ਨੇਹਾ ਨੇ ਰੋਟੀ ਖਾ ਲਈ ਉਹਨੇ, ਇਹ ਪਤਾ ਨਹੀਂ ਕਿੱਧਰ ਗਏ ਨੇ। ਇਹ ਵੀ ਆ ਜਾਣ ਤਾਂ ਰੋਟੀ ਪਾ ਕੇ ਦੇ ਦਾਂ ਇਹਨਾਂ ਨੂੰ, ਕੰਮ ਨਿਬੜੂਗਾ ਪਰੇ।
ਇਹ ਤੇ ਨੇਹਾ ਨੇ ਰੋਟੀ ਖਾ ਲਈ?
ਹਾਂਜੀ, ਖਾ ਲਈ।
ਹੋਰ ਦੋ ਦਿਨ ਹੋ ਗਏ ਸੀ ਰੋਟੀ ਨਹੀਂ ਖਾਧੀ ਹੋਣੀ ਜਮੀ।
ਫਿਕਰ ਤਾਂ ਹੁੰਦਾ ਹੀ ਆ।
ਹੁੰਦਾ ਹੀ ਹੈ ਬੱਚੇ ਦਾ।
ਹਾਂਜੀ, ਫਤਿਹ ਨੂੰ ਮੈਂ ਲੈ ਗਈ ਸੀ ਨਾ ਬਿਨਾਂ ਦੱਸੇ।
ਹਾਂ, ਨਾਲੇ ਦੇਖ ਲੈ ਵਾਹਿਗੁਰੂ ਨੇ ਆਪਣੀ ਵੀ ਸੁਣ ਲਈ ਨਾ, ਤੈਨੂੰ ਕਿਹਾ ਸੀ ਵਾਹਿਗੁਰੂ ਜ਼ਰੂਰ ਸੁਣੂ ਆਪਣੀ।
ਹਾਂਜੀ, ਵਾਹਿਗੁਰੂ ਨੇ ਸੁਣ ਤਾਂ ਲਈ ਜੀ, ਮੈਨੂੰ ਤਾਂ ਉਮੀਦ ਹੀ ਨਹੀਂ ਸੀਗੀ ਵੀ ਆਪਣੀ ਵੀ ਸੁਣੂਗਾ।
ਉਹ ਨਹੀਂ, ਉਹ ਤੇ ਭਰੋਸਾ ਰੱਖੀਦਾ, ਉਹ ਸਭ ਦੀਆਂ ਸੁਣਦਾ ਹੈਗਾ।
ਮੈਂ ਤਾਂ ਗਲਤੀਆਂ ਇੰਨੀਆਂ ਕੀਤੀਆਂ ਸੀ ਜੀ, ਮੈਨੂੰ ਤਾਂ ਹੁਣ ਐਂ ਲੱਗਣ ਲੱਗ ਗਿਆ ਸੀਗਾ ਵੀ ਵਾਹਿਗੁਰੂ ਮੈਨੂੰ ਸਜ਼ਾ ਹੀ ਦੇਈ ਜਾਂਦਾ।
ਉਹ ਚੱਲ ਕੋਈ ਨਾ, ਜਿਹੜੀਆਂ ਹੋਣੀਆਂ ਸੀ ਹੋ ਗਈਆਂ, ਹੁਣ ਭੁੱਲ ਜਾ ਤੂੰ ਉਹਨਾਂ ਨੂੰ।
ਠੀਕ ਹੈ ਜੀ।
ਨਾਲੇ ਜਦੋਂ ਕਦੇ ਅੱਗੇ ਤੋਂ ਜਾਏਂਗੇ ਕਿਤੇ ਨਾ, ਦੱਸ ਕੇ ਜਾਏਗਾ ਸਾਨੂੰ।
ਚੰਗਾ ਜੀ। ਉਹ ਬਸ ਮੈਨੂੰ ਆਏ ਸੀ ਮੈਂ ਜਲਦੀ ਜਲਦੀ ਮਾਸੀ ਕੋਲ ਵਗ ਜਾ, ਸਾਰੀ ਗੱਲ ਉਹਨਾਂ ਨੂੰ ਦੱਸਦਾ।
ਪਰ ਸਾਨੂੰ ਤਾਂ ਫਿਕਰ ਹੋ ਰਿਹਾ ਸੀ ਨਾ।
ਬਸ ਮੇਰੀ ਇਹੀ ਗਲਤੀ ਰਹਿ ਗਈ, ਮੈਂ ਤੁਹਾਨੂੰ ਬਿਨਾਂ ਦੱਸੇ ਵਗ ਗਈ।
ਆਹ ਦੇਖ ਲੈ ਨੇਹਾ ਅੱਜ ਕਿੰਨੀ ਖੁਸ਼ ਹੋ ਰਹੀ ਹੈ।
ਇਹਨੂੰ ਵੀ ਖੁਸ਼ੀ ਹੋਣੀ ਹੈ ਵੀ ਆਪਣੇ ਵੀ ਵਿਹੜੇ 'ਚ ਵਧੀਆ ਰੌਣਕਾਂ ਲੱਗ ਜਾਣਗੀਆਂ।
ਹਾਂ, ਚੱਲ ਤੂੰ ਰੋਟੀ ਲਿਆ ਫਿਰ।
ਹਾਂਜੀ, ਮੈਂ ਰੋਟੀ ਲਿਆਨੀ ਆ। ਸੱਚੀ ਸੁਣ ਲਈ ਜੀ ਵਾਹਿਗੁਰੂ ਨੇ ਆਪਣੀ, ਹੁਣ ਆਪਾਂ ਵੀ ਵਧੀਆ ਖੁਸ਼ ਰਵਾਂਗੇ। ਹੁਣ ਇਹੋ ਜਿਹੀ ਮੈਂ ਕੋਈ ਗਲਤੀ ਨਹੀਂ ਕਰਦੀ ਜਿਹਦੇ ਕਰਕੇ ਤੁਹਾਡੇ ਦਿਲ ਨੂੰ ਠੇਸ ਪਹੁੰਚੇ। ਚੱਲ ਮੈਂ ਰੋਟੀ ਪਾ ਕੇ ਦੇ ਕੇ ਆਉਂਦੀ ਹਾਂ ਉਹਨਾਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਬਹੁਤ ਵਧੀਆ ਹੋਵੋਗੇ ਤੇ ਤੁਸੀਂ ਸਾਡਾ ਆਹ ਵਾਲਾ ਐਪੀਸੋਡ ਦੇਖ ਚੁੱਕੇ ਹੋਵੋਗੇ। ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬੈਲ ਆਈਕਨ ਜ਼ਰੂਰ ਦਬਾਉਣੀ ਹੈਗੀ ਤਾਂ ਕਿ ਜਿਹੜੇ ਅਸੀਂ ਨਵੇਂ-ਨਵੇਂ ਕਨਸੈਪਟ ਤਿਆਰ ਕਰ ਰਹੇ ਹਾਂ ਉਹ ਤੁਹਾਡੇ ਕੋਲ ਨੋਟੀਫਿਕੇਸ਼ਨ ਤੇ ਪਹਿਲਾਂ ਹੀ ਆ ਜਾਇਆ ਕਰਨ। Thank you so much.